ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਰਾਜਾ ਸਾਂਸੀ ਏਅਰਪੋਰਟ ਹੈ ਜਿੱਥੇ ਇੰਟਰਨੈਸ਼ਨਲ ਏਅਰਪੋਰਟ ਅੰਮ੍ਰਿਤਸਰ ਦਾ, ਏਅਰਪੋਰਟ ਦੇ ਨਾਲ ਹੀ ਜਿਹੜਾ ਵੀਰ ਜੀ ਉਹਨਾਂ ਦਾ ਬਿਲਕੁਲ ਘਰ ਹੈ, ਜਿਹੜਾ ਏਅਰਪੋਰਟ ਦੀ ਕੰਧ ਬਿਲਕੁਲ ਨਾਲ ਹੀ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ ਤੇ ਇੱਕ ਤੋਕੜ ਗੱਭਣ ਮੱਝ ਤੁਹਾਨੂੰ ਦਿਖਾਵਾਂਗੇ। ਗਾਵਾਂ ਵੀ ਜਿਹੜੀਆਂ ਸਾਰੀਆਂ ਤੁਹਾਨੂੰ ਨਾਰਮਲ ਰੇਟ 'ਚ ਤੁਹਾਨੂੰ ਦਿਖਾਉਣੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਬੜੇ ਚਿਰ ਬਾਅਦ ਆਏ ਜੀ ਤੁਸੀਂ।
ਤੁਸੀਂ ਤਾਂ ਦਰਸ਼ਨ ਬੜੇ ਦਿੱਤੇ ਜੀ ਲੇਟ।
ਤੁਹਾਨੂੰ ਫੋਨ ਕਰਦੇ ਹੀ ਰਹੇ ਆ, ਤੁਸੀਂ ਆਉਂਦੇ ਨਹੀਂ ਜਦੇ।
ਠੀਕ ਹੈ, ਤੁਹਾਡੇ ਲਾਗੇ ਏਅਰਪੋਰਟ ਹੈ, ਅਸੀਂ ਕਿਹਾ ਕਿਤੇ ਘੁੰਮਣ ਘਾਮਣ ਚੱਲ ਗਏ ਹੁਣ। ਹੋਰ ਚੱਲੀ ਜਾਂਦਾ ਕੰਮ ਕਾਰ ਵਧੀਆ ਫਿਰ?
ਹਾਂਜੀ, ਵਧੀਆ ਵੀਰ ਜੀ।
ਮਾਲ ਵੀਰ ਜੀ ਇੱਥੇ ਵਿਕ ਜਾਂਦਾ ਨਾ, ਤੇ ਮੁੰਡਾ ਸ਼ੌਂਕ ਨਾਲ ਆਂਦਾ ਸੀ ਵੀਡੀਓ ਪਾਉਣੀ ਆ।
ਠੀਕ ਆ,
ਇੱਥੇ ਵਪਾਰੀ ਭਰਾ ਆਉਂਦੇ ਆ, ਲੈ ਆਉਂਦੇ ਆ।
ਠੀਕ ਆ,
ਅੱਜ ਮੈਂ ਹੀ ਆਈ ਤੋਕੜ ਗੱਭਣ, ਮੈਂ ਕਿਹਾ ਚੱਲ ਪਾ ਹੀ ਦਈਏ।
ਠੀਕ ਹੈ। ਇਹ ਹੈ ਕਿ ਮਾਲ ਤੁਹਾਡੇ ਤੋਂ ਜ਼ਿਆਦਾ ਵੇਚਣ ਵਾਲੇ ਲੈ ਜਾਂਦੇ ਹਨਾ।
ਹਾਂਜੀ ਹਾਂਜੀ, ਵੇਚਣ ਵਾਲੇ ਜ਼ਿਆਦਾ।
ਠੀਕ ਹੈ, ਚਲੋ ਨਾਮ ਦੱਸ ਦੋ।
ਨਾਂ ਹਰਮਨਦੀਪ ਸਿੰਘ ਜੇ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਅਜਨਾਲਾ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਬਿਆਸੀ ਛੇ ਇਕਤਾਲੀ ਬਤਾਲੀ ਇੱਕ ਸੌ ਇਕੱਤੀ ਜੇ।
ਠੀਕ ਹੈ, ਏਅਰਪੋਰਟ ਦੇ ਨਾਲ ਹੀ ਬਿਲਕੁਲ ਹਨਾ ਆਪਣਾ।
ਹਾਂਜੀ ਹਾਂਜੀ, ਨਾਲ ਹੀ ਪੈ ਗਏ, ਪਿਛਲੇ ਬੰਨੇ ਆਪਣਾ ਘਰ ਪੈ ਜਾਂਦਾ, ਸਿੱਧਾ ਹੀ ਬਾਹਰ ਬਾਹਰ ਸੜਕ ਹੁੰਦੀ।
ਠੀਕ ਹੈ ਜੀ, ਤੇ ਚਲੋ ਸ਼ੁਰੂਆਤ ਫਿਰ ਆ ਤੋਕੜ ਗੱਭਣ ਮੱਝ ਤੋਂ ਹੀ ਆਪਾਂ ਕਰਨੀ ਆ।
ਹਾਂਜੀ, ਇਹ ਵੀਰ ਜੀ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਹੋਈ ਜੇ, ਦਸ ਤਰੀਕ ਤੋਂ ਇਹਨੂੰ ਚੌਥਾ ਮਹੀਨਾ ਲੱਗਣਾ ਏ।
ਅੱਛਾ, ਠੀਕ ਆ।
ਦੁੱਧ ਸੱਤ ਕਿਲੋ ਲੀਟਰ ਵਾਲਾ, ਆਪਾਂ ਛੇ ਕਿਲੋ ਦੀ ਗਾਰੰਟੀ ਕਰਕੇ ਦੇਣੀ ਆ।
ਤੇ ਮਿਲਦੀ ਕਿੱਦਾਂ ਜੇ?
ਬਾਕੀ ਥਣ ਥੁਣ ਓਕੇ, ਪਹਾੜੇ ਤੇ ਮਿਲਦੀ ਏ।
ਠੀਕ ਹੈ, ਤੋਰੋ ਫਿਰ ਇੱਕ ਵਾਰੀ ਇਹਨੂੰ।
ਹਾਂਜੀ
ਤੇ ਇਹਨੇ ਤਾਂ ਸੱਜਣੇ ਦੁੱਧ ਚੰਗਾ ਕੱਢਿਆ ਹੋਣਾ ਵਾ।
ਹਾਂਜੀ, ਸੱਜਰ ਦੁੱਧ ਵੀਰ ਜੀ ਬਾਰਾਂ ਤੇਰਾਂ ਕਿਲੋ ਦਿੰਦੀ ਰਹੀ ਆ।
ਠੀਕ ਹੈ ਜੀ,
ਮੈਂ ਕੀ ਤੀਜਾ ਸੂਆ, ਚੌਥੇ ਸੂਣੀ ਜੀ।
ਬਾਕੀ ਆਹ ਦੇਖ ਸਕਦੇ ਜੀ, ਚੰਗੇ ਪਿੱਠ ਪੁੜੇ ਦੀ ਆ
ਕੱਦ ਵਜਨ ਪੂਰਾ ਏ।
ਤੇ ਕੱਦ ਕਾਠ ਦੀ ਵੀ ਜਿਹੜੀ ਚੰਗੀ ਆ। ਬਾਕੀ ਥੱਲਿਆਂ ਵੀ ਖੁੱਲੇ ਹਵਾਨੇ ਦੀ ਮਾਲਕ ਆ ਜਿਹੜੀ, ਹਾਂ ਦੇਖ ਸਕਦੇ ਜੀ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਰੇਟ ਵੀਰ ਜੀ ਆਪਾਂ ਜਾਇਜ਼ ਹੀ ਕਰਨੇ ਆ।
ਜਾਇਜ਼ ਹੀ ਕਰਿਓ ਅੱਜ ਵੀ, ਅੱਗੇ ਵਾਂਗੂ ਜਿਸ ਤਰ੍ਹਾਂ ਅੱਗੇ ਕਰਦੇ।
ਹਾਂਜੀ, ਜ਼ਿਆਦਾ ਮੰਗੀ ਜਾਈਏ ਮਿਲਦੇ ਨਹੀਂ ਜੀ।
ਹਾਂਜੀ,
ਮੈਂ ਰੇਟ ਤੇ ਪਚਵੰਜਾ ਹਜ਼ਾਰ ਮੰਗਦੇ, ਬਵੰਜਾ ਹੀ ਦੇ ਦਈਏ।
ਠੀਕ ਆ। ਤੇ ਵਿੱਚ ਅੱਛਾ ਪੂਰੇ ਪੰਜਾਹ ਦੀ, ਬਾਕੀ ਵਿੱਚ ਮਾਨਤਾਨ ਹੋਰ ਕਰ ਦੋਗੇ ਕਿ?
ਪੰਜਾਹ ਪੂਰੇ ਦੀ ਵਿੱਚ ਹੀ ਜਾਣਦਾ ਹੈ। ਹਾਂਜੀ ਹਾਂਜੀ, ਕਰਦਾ ਕੋਈ ਨਹੀਂ ਖੁੱਲਾ ਵੀਰ ਜੀ, ਵੀਰ ਭਰਾ ਫੋਨ ਲਾਵੇ ਤੇ ਕਰਦਾ ਕੋਈ ਨਹੀਂ, ਆਪਾਂ ਦੇ ਹੀ ਦੇਣੀ।
ਠੀਕ ਆ। ਤੇ ਦੁੱਧ ਛੇ ਕਿਲੋ ਸੱਤ ਹੈਗਾ ਪੱਕਾ?
ਹਾਂਜੀ, ਛੇ ਦੀ ਆਪਣੀ ਗਰੰਟੀ, ਉਹ ਦੁੱਧ ਲੀਟਰ ਆ ਸੱਤ ਕਿਲੋ ਜੀ।
ਠੀਕ ਹੈ ਜੀ, ਠੀਕ ਹੈ। ਤੇ ਗਾਂ ਫਿਰ ਉਧਰੋਂ ਸੂਈਆਂ ਤੋਂ ਸ਼ੁਰੂ ਕਰ ਲਈਏ। ਆ ਜੀ ਕੀ ਮਗਰ ਵੱਛਾ ਕਿ ਵੱਛੀ?
ਵੱਛੀ ਆ ਵੀਰ ਜੀ,
ਮਗਰ ਵੱਛੀ ਵੀ ਆ, ਦੇ ਸਕਦੇ, ਚੰਗੀ ਆ, ਚੰਗੇ ਟੀਕੇ ਦੀ ਵੱਛੀ ਆ ਜਿਹੜੀ ਮਗਰ। ਕਿੰਨਵਾਂ ਸੂਆ ਜੇ ਵੀਰ ਜੀ ਇਹਦਾ?
ਇਹਦਾ ਸੂਆ ਵੀਰ ਜੀ ਪਹਿਲਾ ਜੇ, ਦੁੱਧ ਦੇ ਥੱਲੇ ਬਾਰਾਂ ਕਿਲੋ ਜੇ ਲੀਟਰ ਵਾਲਾ, ਆਪਾਂ ਦਸ ਕਿਲੋ ਦੀ ਗਰੰਟੀ ਦੇਣੀ ਆ ਪੂਰੀ।
ਅੱਛਾ, ਠੀਕ ਹੈ, ਠੀਕ ਆ।
ਹਾਂਜੀ, ਤੋਰ ਜੀ।
ਤੋਰੋ ਹੈ ਕਰੀ ਨਾ ਫਿਰ। ਬਾਕੀ ਸੋਹਣੀ ਵੈੜ ਆ।
ਇਹਦਾ ਵੀਰ ਜੀ ਵਿਖਾ ਦਿਓ ਇੱਕ ਵਾਰ, ਬੋਦੀ ਵਾਲੀ ਵੈੜ ਜੇ ਆ, ਮਗਰ ਵੱਛੀ।
ਬਾਕੀ ਆ ਵੱਛੀ ਆ ਮਗਰ, ਲੈ ਜਾਓ ਜੀ।
ਹਾਂਜੀ,
ਲੈ ਜਾ ਘੁਮਾ ਕੇ।
ਸਾਡੇ ਡੰਗਰਾਂ ਚ ਆਈ ਵੀਰ ਜੀ, ਦੁੱਧ ਚੌਦਾਂ ਕਿਲੋ ਕਰੂਗੀ। ਦੁੱਧ ਵੀਰ ਜੀ ਤੇਰਾਂ ਚੌਦਾਂ ਕਿਲੋ ਦੇਈ ਜਾਊਗੀ।
ਠੀਕ ਹੈ ਜੀ।
ਹਾਂਜੀ
ਤੇਰਾਂ ਚੌਦਾਂ ਦੇ ਲਾਗੇ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ, ਮੌਕੇ ਤੇ ਜਿਹੜਾ ਦਸ ਲੀਟਰ ਕੋਈ ਵੀਰ ਆਪਣਾ ਚਵਾਈ ਕਰਕੇ ਲੈ ਜੇ। ਤੇ ਇਹਦਾ ਮੁੱਲ
ਹਾਂਜੀ। ਮੁੱਲ ਵੀਰ ਜੀ ਵੇਖ ਲਓ, ਮੁੱਲ ਤੇ ਪੰਜਾਹ ਕਰਦੇ ਜੀ, ਆਪੇ ਕਰ ਦੋ ਮਾਨਦਾਨ ਜਿੰਨਾ ਕਰ, ਆਪੇ ਕਰ ਦੋ ਜਿੰਨਾ ਕਰ ਦੋ।
ਕਿੰਨਾ ਜਾਇਜ਼ ਕਰੀਏ? ਨਹੀਂ ਪੰਜਾਹ ਦੇ ਫਿਰ ਪੰਜਾਹ ਦੇ ਜ਼ਿਆਦਾ ਆ ਤੇ ਇਹ 'ਚੋਂ ਕੀ ਨਹੀਂ ਹੋਰ ਕਰੀਏ ਮਾਨ
ਪੰਤਾਲੀ ਦੀ ਦੇ ਦਈਏ? ਚਲੋ ਬਤਾਲੀ ਹਜ਼ਾਰ ਦੀ ਵੀਰ ਜੀ ਦੇ ਦਾਂਗੇ, ਕਰ ਦਾਂਗੇ ਮੌਕੇ ਤੇ, ਕੋਈ ਗੱਲ ਹੀ ਨਹੀਂ ਜੀ।
ਤੇ ਹੋਰ ਮੌਕੇ ਤੇ ਕਰ ਦੋਗੇ, ਖੁੱਲ੍ਹਾ ਹੀ ਕਰ ਦੋਗੇ ਮਾਨਤਨ?
ਬਾਕੀ ਆ ਹਾਂਜੀ ਠੰਡੀ ਧੀਰੀ ਬੜੀ ਆ, ਵੇਖੋ ਕੋਈ ਗੱਲ ਹੀ ਨਹੀਂ ਜੀ।
ਠੀਕ ਆ, ਠੀਕ ਹੈ ਜੀ।
ਹਾਂਜੀ
ਬਾਕੀ ਕੋਈ ਫੋਨ ਲਾਵੇ ਮਾਨਤਨ ਮੌਕੇ ਤੇ ਹੋਰ ਖੁੱਲ੍ਹਾ ਕਰ ਦੋਗੇ।
ਹਾਂਜੀ ਕਰ ਦਾਂਗੇ, ਕੋਈ ਕੋਈ ਗੱਲ ਹੀ ਨਹੀਂ। ਹਾਂਜੀ
ਠੀਕ ਹੈ। ਤੇ ਹੁਣ ਦੂਸਰੇ ਨੰਬਰ ਤੇ ਗਾਂ ਵਾ, ਇਹ ਗੱਭਣ ਜੇ?
ਹਾਂਜੀ ਹਾਂਜੀ ਗੱਭਣ ਜੇ ਵੀਰ ਜੀ ਇਹ ਗਾਂ
ਹੁਣ ਗੱਭਣਾ ਹੀ ਵਿਖਾਉਣੀਆਂ ਤੁਹਾਨੂੰ ਜਿਹੜੀਆਂ, ਤੇ ਸਿੰਗ ਇਹਦੇ ਹੈਗੇ ਜੇ।
ਸੂਆ ਦੂਜਾ, ਇਹ ਗਰਮੀ ਨਹੀਂ ਮਨਾਉਣ ਵਾਲੀ ਵੀਰ ਜੀ, ਦੁੱਧ ਵੀ ਐ ਚਿੱਟਾ ਹੋਊਗਾ ਮਈਆਂ ਭੈਣ।
ਅੱਛਾ, ਬਾਕੀ ਗਾਂ ਦੀ ਗਰਮੀ ਵੀ ਆਉਂਦੀ ਆ ਤੇ ਕੋਈ ਗੱਲ ਨਹੀਂ ਆ।
ਹਾਂਜੀ ਕੋਈ ਗੱਲ ਹੀ ਨਹੀਂ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ ਤੇਰਾਂ ਚੌਦਾਂ ਕਿਲੋ ਚਵਾਈ ਆਊਗੀ, ਦੂਜੇ ਸੂਏ ਘਰ ਵਾਲੇ ਆਂਦੇ ਸੀ ਤੇਰਾਂ ਚੌਦਾਂ ਕਿਲੋ ਦਿੰਦੀ ਰਹੀ ਆ, ਤੇ ਬਾਕੀ ਆਪਾਂ ਬਾਰਾਂ ਦੀ ਮੰਨ ਕੇ ਚੱਲੀਏ, ਬਾਰਾਂ ਗਰੰਟੀ ਦਵਾਂਗੇ ਬਾਰਾਂ।
ਠੀਕ ਆ, ਤੋਰੋ ਫਿਰ ਇਹਨੂੰ ਇੱਕ ਵਾਰੀ ਥਣ ਵੀ ਇਹਦੇ ਦੇਖ ਸਕਦੇ ਜੀ। ਬਾਕੀ ਹਵਾਨਾ ਥੱਲਿਓਂ ਚੰਗਾ ਤਿਆਰ ਕਰਨਾ ਵਾ ਇਹਨੇ ਹੱਲੇ,
ਦਿਨ ਵੀਰ ਜੀ ਸੱਤ ਅੱਠ ਦਿਨ ਲੈ ਜੂਗੀ ਜੀ।
ਕੋਈ ਹਫ਼ਤੇ ਦੇ ਕਰੀਬ ਟਾਈਮ ਜਿਹੜਾ ਜੇ ਖੜੂਗੀ। ਤੇ ਜੇ ਢਿੱਲਾ ਢੁੱਲਾ ਹਵਾਨੇ 'ਚ ਚੰਗੀਆਂ ਵਾ, ਆਹ ਦੇਖ ਸਕਦੇ ਜੀ, ਪੂਰਾ ਭਰਨਾ ਜੀ ਇਹਨੇ। ਤੇ ਇਹਦਾ ਮੁੱਲ
ਇਹਦਾ ਮੁੱਲ ਵੀਰ ਜੀ ਪੈਂਤੀ ਹਜ਼ਾਰ ਕਰਦੇ ਜੇ, ਕਰ ਦੋ ਆਪੇ ਤੁਸੀਂ, ਬੱਤੀ ਦੀ ਦੇ ਦਈਏ, ਪੂਰੇ ਤੀਹ ਦੀ ਜੀ ਵੀਰ ਜੀ ਜਾਣ ਦਾਂਗੇ।
ਤੇ ਦੇਣੀ ਕਿੰਨੇ ਦੀ ਜੇ? ਤੁਸੀਂ ਦੱਸਣਾ ਜੇ। ਨਹੀਂ ਪੂਰੇ ਤੀਹ ਦੀ ਦਈਏ ਫਿਰ। ਠੀਕ ਹੈ ਜੀ। ਤੇ ਬਾਕੀ ਉਹ 'ਚੋਂ ਵੀ ਮਾਨਤਾਨ ਹੋ ਜਾਊਗਾ।
ਹਾਂਜੀ ਕੋਈ ਗੱਲ ਨਹੀਂ, ਕਰਦਾ ਹੀ ਕਰਾਂਗੇ ਵੀਰ ਜੀ, ਉਹ ਵੀਰ ਭਰਾ ਜਿਹੜਾ ਆਊਗਾ ਕਰਾਂਗੇ ਮਾਨਦਾਨ ਪੂਰਾ ਕਰਾਂਗੇ।
ਉਸ ਤਰ੍ਹਾਂ ਠੰਡੀ ਧੀਰੀ ਆ।
ਠੰਡੀ ਧੀਰੀ ਪੂਰੀ। ਹਾਂਜੀ ਉਹ ਤਾਂ ਡਰਦੀ ਆ, ਹੁਣ ਇਹ ਲਿਆਂਦੀ ਨਾ ਇਹ ਡਰਦੀ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ ਸੀ ਠੰਡੀ ਪੂਰੀ। ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ, ਇਹ ਵੀ ਗੱਭਣ ਜੇ?
ਹਾਂਜੀ ਇਹ ਪਹਿਲੇ ਸੂਏ ਜੀ।
ਲਿਆ ਤੋਰ ਦੋ ਫਿਰ ਇਹਨਾਂ ਨੂੰ। ਇਹਦੇ ਪਹਿਲਾ ਸੂਆ ਸੂਣਾ ਜਿਹੜਾ,
ਤੇਰਾ ਵੀਰ ਜੀ ਵਿਖਾ ਦਿਓ ਮਾੜਾ ਜਿਹਾ। ਲਾਉਂਦੀ ਆ ਵੀਰ ਜੀ ਮੂੰਹ।
ਮੂੰਹ ਜਿਹੜੀ ਚਾਰ ਦੰਦ ਦੱਸਦੇ ਆ।
ਕੀਤੇ ਵੀਰ ਜੀ ਤੁਸੀਂ ਦੰਦ ਚੱਕ ਕੇ ਇਹਦੇ?
ਹਾਂਜੀ ਵੀਰ ਜੀ, ਦੰਦ ਚੈੱਕ ਕੀਤੇ, ਚਾਰ ਦੰਦ ਜੇ, ਪਿਓਰ ਚਾਰ।
ਬਾਕੀ ਜੇ ਤਿਆਰ ਹੋਣੀ ਹੈ ਵੀ ਚੰਗੀ ਭਰਨੀ ਥੱਲੇ, ਅਜੇ ਢਿੱਲਾ ਢੁੱਲਾ ਹਵਾਨੇ 'ਚ ਕਾਫੀ ਹੈ ਕਿ।
ਅਜੇ ਦਿਨ ਦਸ ਵੀਰ ਜੀ ਕੱਢ ਜੂਗੀ।
ਠੀਕ ਆ। ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਹਾਂਜੀ, ਦੁੱਧ ਵੀਰ ਜੀ ਬਾਰਾਂ ਤੇਰਾਂ ਕਿਲੋ ਤੇ ਆਮ ਹੀ ਚਵਾਈ ਜਾਊਗੀ, ਆਮ ਸੇਵਾ ਤੇ ਹੀ। ਜੇ ਵੀਰ ਭਰਾ ਜ਼ਿਆਦਾ ਕਰੂਗਾ ਤੇ ਵੱਧ ਵੀ ਚਵਾ ਸਕਦੀ ਹੈ।
ਤੇ ਮੁੱਲ ਤੇਰਾ ਮੁੱਲ
ਮੁੱਲ ਤੁਸੀਂ ਆਪੇ ਕਰ ਦੋ।
ਕਰਨਾ ਤੁਸੀਂ ਜੇ।
ਚਾਲੀ ਦੀ ਦੇ ਦਈਏ,
ਨਹੀਂ, ਚਾਲੀ ਹਜ਼ਾਰ ਦੀ ਨਹੀਂ ਜਾਣੀ,
ਪੈਂਤੀ ਦੀ ਦੇ ਦਈਏ,
ਪੈਂਤੀ ਚੋਂ ਕੋਈ ਛੋਟ ਛਾੜ ਕਰ ਦਈਏ।
ਆਪੇ ਕਰੋ ਤੁਸੀਂ।
ਕਿੰਨਾ? ਦੋ ਹਜ਼ਾਰ ਕਰ ਦਈਏ।
ਤਿੰਨ ਹੀ ਛੱਡ ਦਈਏ, ਬੱਤੀ ਦੀ ਦੇ ਦਈਏ।
ਅੱਛਾ, ਬੱਤੀ ਹਜ਼ਾਰ ਦੀ।
ਹਾਂਜੀ, ਕਰਾਂ ਕਰਾਂਗੇ ਵੀਰ ਜੀ।
ਬਾਕੀ ਚਲੋ ਮਾਨਤਾਨ ਮੌਕੇ ਤੇ ਹੋ ਜਾਊਗਾ, ਕੋਈ ਫੋਨ ਲਾਵੇ ਹਨਾ।
ਹਾਂਜੀ, ਬਾਕੀ ਤੁਹਾਨੂੰ ਪਤਾ ਪਹਿਲੇ ਸੂਏ ਬਹਿ ਰਿਹਾ।
ਠੀਕ ਆ। ਤੇ ਹੁਣ ਆ ਗਈ ਆਪਣੇ ਕੋਲ ਚੌਥੇ ਨੰਬਰ ਤੇ।
ਹਾਂਜੀ, ਇਹ ਵੀ ਵੀਰ ਜੀ ਪਹਿਲਾ ਸੂਆ ਜੇ ਬੈਠਦਾ, ਇਹਦੇ ਨਾਲ ਅਗਲੀ ਤਰੀਕ ਅਗਲੀ ਪੰਦਰਾਂ ਤਰੀਕ ਨੂੰ ਦਿਨ ਪੂਰੇ ਹੋਣੇ ਜੇ।
ਠੀਕ ਆ। ਅਜੇ ਮਤਲਬ ਮਹੀਨਾ ਡੇਢ ਮਹੀਨਾ ਲੈ ਜਾਣਾ ਇਹਨੇ।
ਹਾਂਜੀ, ਮਹੀਨਾ ਖੜਦੀ ਹੈ ਪੂਰਾ, ਅਗਲੀ ਪੰਦਰਾਂ ਨੂੰ ਇਹਦੇ ਦਿਨ ਪੂਰੇ ਹੋਣੇ ਜੇ, ਪੰਦਰਾਂ ਅਪ੍ਰੈਲ ਨੂੰ। ਤੇ ਜਿਹੜਾ ਵੀਰ ਭਰਾ ਸਾਂਭ ਸਕਦਾ ਉਹ ਖੜੇ।
ਠੀਕ ਹੈ, ਠੀਕ ਆ। ਇਹ ਹੈ ਕਿ
ਹਾਂਜੀ, ਤੇ ਬਾਕੀ ਟੁੱਕੀ ਵੱਛੀ ਤੁਸੀਂ ਵੇਖ ਲਓ ਕਿੰਨੇ ਦੀ ਆ, ਹੁਣ ਆਪਾਂ ਜਾਇਜ਼ ਹੀ ਦੇ ਦੇਣੀ ਹੈ।
ਹਾਂਜੀ ਹਾਂਜੀ ਠੀਕ ਆ।
ਟੁੱਕੀ ਨੇ ਪੰਤਾਲੀ ਹਜ਼ਾਰ ਦੀ ਵੱਛੀ ਹੈ, ਹੁਣ ਪੈਂਤੀ ਦੇ ਦਈਏ,
ਨਹੀਂ, ਪੈਂਤੀ ਦੀ ਨਹੀਂ, ਕੋਈ ਮਹੀਨਾ ਸਾਂਭਣੀ ਕਿਸੇ ਨੇ, ਕੋਈ ਸਾਂਭ ਛੱਡ ਦਈਏ ਹੋਰ।
ਦੱਸ ਦੋ ਆਪੇ। ਤੀਹ ਦੀ ਦੇ ਦਈਏ, ਤੀਹ ਦੀ ਦੇ ਦਈਏ,
ਤੀਹ ਚ ਹੈਗੀ ਕਸਰ ਤੇ ਕੱਢ ਦਈਏ।
ਕਰ ਦੋ ਆਪੇ ਕੋਈ ਨਹੀਂ।
ਕਿੰਨਾ ਹਜ਼ਾਰ ਛੱਡ ਦਈਏ?
ਨਹੀਂ, ਦੋ ਛੱਡ ਦਈਏ, ਅਠਾਈ ਹਜ਼ਾਰ ਦੀ ਵੀਰ ਜੀ ਦੇ ਦੇਣੀ।
ਅੱਛਾ, ਅਠਾਈ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਤੋਰ ਕੇ
ਤੋਰੋ ਹਾਂ ਫਿਰ। ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਬਾਕੀ ਵੀਰ ਜੀ ਜਰਸੀ ਕਰੋ ਜੇ, ਬੁੱਥੀ ਇੱਕ ਵਿਖਾ ਲਓ, ਇੱਕ ਨਾ ਜੀ ਚਿਹਰਾ ਵਿਖਾ ਲਓ।
ਠੀਕ ਹੈ ਜੀ। ਚਲੋ ਜੀ, ਬੰਦ ਹੋ ਜੀ। ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਚੰਗੀ ਆ। ਬਾਕੀ ਜਿਹੜੇ ਵੀਰ ਕਈ ਸਾਂਭ ਕੇ ਤਿਆਰ ਕਰਦੇ ਆ, ਉਹਨਾਂ ਵੀਰਾਂ ਵਾਸਤੇ ਇਹ ਆ ਕਿ ਜਿੱਦਣ ਤਿਆਰ ਹੋਊਗੀ ਨਾਲ ਪੈਸੇ ਹੋਰ ਜੋੜ ਦੂਗੀ।
ਡਬਲ ਹੀ ਕਰ ਜਾਣੇ ਵੀਰ ਜੀ ਇਹਨੇ ਤੇ ਮਹੀਨਾ ਜਿਹੜਾ ਸਾਂਭ ਲੂਗਾ।
ਅੱਛਾ, ਠੀਕ ਆ।
ਹਾਂਜੀ ਹਾਂਜੀ
ਤੇ ਹੁਣ ਇੱਕ ਬੱਚੇ ਤੋਂ ਬਿਨਾਂ ਆ ਗਈ ਹਨਾ।
ਹਾਂਜੀ ਵੀਰ ਜੀ, ਇਹ ਤੋਕੜੇ ਦੁੱਧ ਅੱਠ ਕਿਲੋ ਹੀ ਇਹਦੇ ਥੱਲੇ, ਤੇ ਬਾਕੀ ਸੀਲ ਠੰਡੀ ਬੜੀ ਆ, ਵੇਖੋ ਕੋਈ ਗੱਲ ਹੀ ਨਹੀਂ ਜੇ।
ਅੱਛਾ, ਠੀਕ ਆ,
ਇਹ ਹੁਣੇ ਨਾ ਲੱਦਣ ਗਿਆ ਤੇ ਜਾਂਦਿਆਂ ਨੂੰ ਚੋਦੀ ਸੀ ਘਰ ਵਾਲਿਆਂ ਨੇ।
ਠੀਕ ਆ। ਅੱਛਾ, ਇਹ ਹੁਣੇ ਆਈ ਆ।
ਹਾਂਜੀ, ਦੁੱਧ ਅੱਠ ਕਿਲੋ, ਆਪਾਂ ਸੱਤ ਦੀ ਗਾਰੰਟੀ ਦੇਵਾਂਗੇ।
ਠੀਕ ਆ,
ਸੂਆ ਦੂਜਾ ਜੇ ਤੇ ਵੈੜ ਵੇਖ ਲਓ, ਬਾਕੀ ਗਰਮੀ ਨਹੀਂ ਮਨਾਉਣ ਵਾਲੀ।
ਠੀਕ ਆ। ਤੇ ਦੁੱਧ ਵੀ ਸੰਘਣਾ।
ਹਾਂਜੀ, ਸੰਘਣਾ ਦੁੱਧ।
ਤੋਰੋ ਫਿਰ ਇਹਨੂੰ ਵੀ ਇੱਕ ਵਾਰੀ। ਲੈ ਜਾਓ ਜੀ। ਸੱਤ ਕਿੱਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ। ਬਾਕੀ ਹੁਣ ਹੀ ਆਈ ਕਹਿੰਦੇ, ਚੋਈ ਹੋ ਗਿਆ ਆਈ ਆ। ਤੇ ਹੈਗੀ ਠੰਡੀ ਧੀਰੀ ਆ ਉਤਰਾ, ਤੇ ਸੰਘਣੇ ਦੁੱਧ ਵਾਲੀ ਆ ਜਿਹੜੀ।
ਹਾਂਜੀ, ਠੰਡੀ ਵੀਰ ਜੀ ਬੜੀ ਆ।
ਤੇ ਇਹਦਾ ਮੁੱਲ
ਮੁੱਲ ਆਪੇ ਕਰ ਲਓ ਵੀਰ ਜੀ ਤੁਸੀਂ, ਵੀਹ ਦੀ ਦੇ ਦਈਏ।
ਜਾਇਜ਼ ਜਿਹਾ ਕਰੀਏ। ਵੇਖ ਲਓ, ਜੱਸ ਨੋ ਇਹਦਾ, ਜੱਸ ਨੋ ਬਿਲਕੁਲ ਕਰ।
ਯੈਸ ਨੋ ਵੀਰ ਜੀ ਸਤਾਰਾਂ ਹਜ਼ਾਰ ਦੀ ਜੀ।
ਠੀਕ ਆ, ਹੋਰ ਮੌਕੇ ਤੇ ਹੋ ਜਾਊਗਾ, ਕੋ ਫੋਨ ਲਾਵੇਗਾ ਹਨਾ, ਖੁੱਲਾ ਕਰ ਦੋਗੇ ਮਾਨਤਨ।
ਹਾਂਜੀ, ਕਰ ਦਾਂਗੇ ਕਰ ਦਾਂਗੇ, ਕੋਈ ਗੱਲ ਨਹੀਂ। ਹਾਂਜੀ ਹਾਂਜੀ, ਕੋਈ ਨਹੀਂ ਵੀਰ ਜੀ, ਜਿਹੜਾ ਵੀਰ ਭਰਾ ਹੋਏ ਆਪਣੀ ਤਸੱਲੀ ਕਰਕੇ ਖੜੇ, ਤੇ ਜਿਹੜਾ ਸੂਆ ਡੰਗਰ ਆ ਦੋ ਟਾਈਮ ਚੋਗੇ ਖੜੇ ਤੇ ਗੱਭਣ ਪਾਸ ਕਰਕੇ ਖੜੇ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਬਸ ਇਹ ਕੋਈ ਨਹੀਂ।
ਆ ਟੋਟਲ ਛੇ ਪਸ਼ੂ ਤੁਹਾਨੂੰ ਵਿਖਾਏ ਆ, ਵਿੱਚੋਂ ਤਿੰਨ ਸੂਈਆਂ ਵਾ ਤੇ ਤਿੰਨ ਗੱਭਣਾਂ ਵਾ। ਸੂਈਆਂ ਦੀ ਇੱਥੇ ਆ ਕੇ ਦੋ ਟਾਈਮ ਚੁਆਈ ਕਰਕੇ ਖੜੋ, ਤਿੰਨ ਟਾਈਮ ਚੁਆਈ ਕਰ ਲਓ, ਤੇ ਗੱਭਣਾਂ ਵੀ ਜਿਹੜੀਆਂ ਇੱਥੇ ਪਾਸ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।